ਸੋ ਹਾਂਜੀ ਬਈ, ਅੱਜ ਆਪਾਂ ਆਏ ਹਾਂ ਸੂਰੇਵਾਲਾ ਬੱਕਰੀਆਂ ਦੀ ਮੰਡੀ ਤੇ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਕਿਹੜੇ ਕਿਹੜੇ ਜਾਨਵਰ ਆਏ ਆ ਮੰਡੀ 'ਚ। ਵੀਡੀਓ ਨਾਲ ਬਣੇ ਰਹੋ ਜੇ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਖਰਗੋਸ਼ ਲੈ ਕੇ ਆਇਆ ਬਈ। ਹਾਂਜੀ ਵੀ, ਕੀ ਹਾਲ ਆ ਜੀ?
ਵਧੀਆ ਜੀ।
ਤੇ ਕਿਹੜੇ ਕਿਹੜੇ ਜਾਨਵਰ ਲਿਆਂਦੇ ਅੱਜ ਆਪਾਂ ਫਿਰ?
ਜੀ ਤੇ ਖਰਗੋਸ਼ ਲਿਆਂਦੇ ਆ ਜੀ।
ਠੀਕ ਹੈ, ਠੀਕ ਹੈ। ਤੇ ਕੀ ਰੇਟ ਆ ਦਾ ਖਰਗੋਸ਼ ਦਾ?
ਇਹ 600 ਦਾ ਜੋੜਾ ਜੀ।
ਠੀਕ ਹੈ।
ਹਾਂਜੀ।
ਤੇ ਬੱਚੇ ਹੀ ਹਜੇ ਕਿ ਵੱਡੇ ਆ ਇਹ?
ਇਹ ਵੱਡੇ ਆ ਜੀ।
ਠੀਕ ਹੈ, ਦੂਜੇ ਦਿਖਾ ਦਿਓ।
ਉਹ ਵੀ ਦਿਖਾਉਂਦੇ ਜੀ। ਆਹ ਦੇਖੋ।
ਆਹ ਚਿੱਟੇ ਕਾਲੇ ਰੰਗ 'ਚ ਨਾ।
ਹਾਂਜੀ।
ਕੋਈ ਲਾਲੇ ਸਾਰਿਆਂ ਦਾ ਰੇਟ ਇੱਕੋ ਹੀ ਆ?
ਇੱਕੋ ਰੇਟ ਹੀ ਹੈ ਜੀ।
ਠੀਕ ਹੈ। ਤੇ ਮੇਲ ਫੀਮੇਲ ਦਾ ਪਤਾ ਲੱਗਦਾ ਇਹਨਾਂ 'ਚ?
ਫੀਮੇਲ ਇੱਕੋ ਇੱਕੋ ਹੀ ਹੈ।
ਠੀਕ ਆ, ਆਪੇ ਹੁੰਦੇ ਹੀ ਵਿੱਚ।
ਹਾਂ।
ਠੀਕ ਹੈ। ਮੁਰਗੀਆਂ ਦੇਖ ਕਿਹੜੀਆਂ ਕਿਹੜੀਆਂ, ਇੱਧਰ ਨੂੰ ਕਰਕੇ ਦਿਖਾ ਦੇ। ਇਹ ਕਿਹੜੀਆਂ ਸੀਲ ਆ ਮੁਰਗੀਆਂ?
ਹਾਂਜੀ, ਆ ਪਿਓਰ ਸੀਲ ਮੁਰਗੀਆਂ ਜੀ।
ਠੀਕ ਹੈ। ਆਹ ਪੱਠੀ ਲੱਗਦੀ ਹੈ ਜੇ?
ਹਾਂਜੀ, ਉਹ ਪੱਠੀ ਹੈ ਜੀ।
ਤੇ ਇੱਕ ਵੱਡੀ ਮੁਰਗੀ ਹੈ ਨਾ?
ਹਾਂਜੀ।
ਤੇ ਕੀ ਰੇਟ ਕਰਦਾ ਇਹਨਾਂ ਦਾ?
ਇਹ ਠੀਕ ਹੈ ਜੀ, 1200 ਦੀ ਹੈ ਇਕੱਲੀ ਮੁਰਗੀ।
ਪੱਠੀ?
ਹਾਂਜੀ।
ਠੀਕ ਹੈ।
ਆਹ 1000 ਰੁਪਏ ਦੀ ਹੈ।
ਵੱਡੀ ਜਿਹੜੀ 1000 ਦੀ ਹੈ।
ਹਾਂਜੀ, ਇਹਦੀ ਨਸਲ ਹੋਰ ਆ।
ਠੀਕ ਹੈ, ਠੀਕ ਹੈ, ਠੀਕ।
ਠੀਕ ਹੈ ਜੀ, ਇਹ ਹੋਰ ਹੋਰ ਨਸਲ ਦੀ ਹੈ।
ਆ ਵਿੱਚ ਬੈਠੇ ਖਰਗੋਸ਼ ਆ, ਵੀਡੀਓ 'ਚ ਤੁਸੀਂ ਦੇਖ ਸਕਦੇ ਬਈ। ਮੋਬਾਈਲ ਨੰਬਰ ਬੋਲ ਦਿਆ ਪਤਾ।
ਮੋਬਾਈਲ ਨੰਬਰ ਮੇਰੇ ਤਾਂ ਨਹੀਂ ਯਾਦ ਹੈਗਾ ਜੀ।
ਯਾਦ ਨਹੀਂ? ਪਿੰਡ ਕਿਹੜਾ?
ਨਹੀਂ। ਪਿੰਡ ਆਸਾ ਬੁੱਟਰ ਜੀ।
ਠੀਕ ਹੈ।
ਹਾਂਜੀ।
ਕੀ ਹਾਲ ਆ ਬਈ?
ਠੀਕ ਹੈ ਜੀ ਬਾਈ ਜੀ।
ਕਿੱਥੋਂ ਆਏ ਆਪਾਂ, ਕਿਹੜੀ ਜਗ੍ਹਾ ਤੋਂ ਆਏ ਆਪਾਂ?
ਰਾਮੇਣਾ ਪਿੰਡ ਬਈ।
ਠੀਕ ਹੈ। ਤੇ ਕੀ ਜਾਨਵਰ ਲਿਆਂਦੇ ਆਪਾਂ?
ਜਾਨਵਰ ਆਪਣੇ ਆਹ ਬਈ ਦੇਸੀ।
ਠੀਕ ਹੈ। ਮੁਰਗੀਆਂ ਬਈ?
ਹਾਂ, ਮੁਰਗੀਆਂ ਬਾ ਤਿਆਰ ਹੀ ਆ ਬਈ ਇਹ।
ਠੀਕ ਹੈ।
ਹਾਂ, ਵੱਡੀਆਂ।
ਤੇ ਪੱਠੀਆਂ ਸਾਰੀਆਂ ਕਿ?
ਪੱਠੀਆਂ ਬਈ, ਵਿੱਚ ਹੈਗੇ ਦੋ ਤਿੰਨ ਮੁਰਗੇ ਵੀ ਹੈਗੇ ਆ।
ਠੀਕ ਹੈ।
ਹਾਂ।
ਠੀਕ ਹੈ। ਤੇ ਕੀ ਰੇਟ ਕਰਦਾ ਇਹਨਾਂ ਦਾ ਬਈ?
ਰੇਟ ਬਈ ਦਾ 400 ਰੁਪਏ ਇੱਕ ਦਾ।
ਇੱਕ ਦਾ 400 ਰੁਪਏ।
ਹਾਂ।
ਠੀਕ ਹੈ। ਤੇ ਮੁਰਗਿਆਂ ਦਾ ਰੇਟ ਜ਼ਿਆਦਾ ਹੈ ਕਿ ਸੇਮ ਹੀ ਹੈ?
ਬਾ ਬਈ ਇਕੱਠਾ ਹੀ ਹੈਗਾ, ਇੱਕੋ ਇੱਕੋ ਹਿਸਾਬ ਹੀ ਕੀਤਾ ਸਾਰਾ।
ਠੀਕ ਹੈ। ਇਹਦਾ ਮੋਬਾਈਲ ਨੰਬਰ ਬੋਲ ਦੇ ਵੀ ਕਿੰਨਾ?
ਮੋਬਾਈਲ ਨੰਬਰ ਬਈ ਹੈਗਾ 7717607031।
ਠੀਕ ਹੈ। ਤੇ ਆਹ ਮੁਰਗੀਆਂ ਕਿ ਮੁਰਗੇ ਆ ਅੱਗੇ?
ਇਹ ਇਹਨਾਂ ਦੇ ਬਈ, ਆ ਬਈ ਦੇ ਆਪਣੇ।
ਠੀਕ। ਕੀ ਹਾਲ ਆ ਬਈ?
ਠੀਕ ਆ ਬਾਈ ਜੀ।
ਆਪਾਂ ਕਿਹੜੀ ਜਗ੍ਹਾ ਤੋਂ ਆਏ ਆ ਬਈ?
ਆਪਣੇ ਕੋਠੇ ਢਾਬਾ ਵਾਲਿਆਂ ਕੋਟਲੀ ਉਦੋਂ ਬਾਈ।
ਠੀਕ ਹੈ। ਤੇ ਕੀ ਕੀ ਜਾਨਵਰ ਲਿਆਂਦੇ ਆਪਾਂ ਅੱਜ?
ਆਪਾਂ ਵੀ ਮੁਰਗਾ ਲਿਆਂਦਾ।
ਮੁਰਗੇ ਹੀ ਸਾਰੇ?
ਹਾਂ।
ਕਿਹੜੀ ਨਸਲ ਚ ਆ ਗਏ ਵੀ ਇਹ?
ਅੱਧੇ ਚ ਹੈਗੇ ਆ, ਦੋ ਤਾਂ ਦੇਸੀ ਆ, ਦੂਜੇ ਸੀਲ ਆ ਬਾਈ।
ਠੀਕ ਹੈ। ਇਹਨਾਂ ਦਾ ਕੀ ਰੇਟ ਕਰਦੇ ਆਪਾਂ?
ਜਿਹੜੇ ਬੱਚੇ ਆ ਬਈ, ਇਹਨਾਂ ਦਾ 15 1500 ਤੇ ਜਿਹੜਾ ਵੱਡਾ ਮੁਰਗਾ ਇਹਦਾ 3000।
ਠੀਕ ਹੈ। ਠੀਕ ਹੈ। ਪਿਓਰ ਨਸਲ ਚ ਆ ਵੀ ਇਹ?
ਹਾਂ ਬਾਈ, ਪਿਓਰ ਆ।
ਠੀਕ। ਨੰਬਰ ਬੋਲ ਦੋ ਆਪਦਾ।
ਨੰਬਰ ਹੈਗਾ 97706 00036।
ਹਾਂਜੀ। ਠੀਕ ਹੈ ਜੀ। ਘਰੇ ਹੋਰ ਵੀ ਨਾ ਜਾਨਵਰ ਜੇ?
ਹਾਂ, ਹੈਗੇ ਆ ਬਾਈ।
ਠੀਕ ਹੈ ਬਈ।
8-10 ਜਾਨਵਰ ਫਿਰਦੇ ਆ।
ਠੀਕ ਹੈ। ਬਾਕੀ ਹੋਰ ਜਾਨਵਰ ਤੁਸੀਂ ਦੇਖ ਸਕਦੇ ਹੋ, ਮੰਡੀ ਚ ਆਏ ਆ ਸਾਰੇ। ਬੀਟਲਾਂ ਪੱਠਾਂ ਦਿਖਾ ਕੇ ਵੀਡੀਓ ਚ ਮੜੀਆਂ। ਬੀਟਲ ਪੱਠਾਂ ਲੈ ਕੇ ਆਏ। ਖੀਰੀਆਂ ਹੀ ਅਜੇ? ਠੀਕ ਹੈ। ਆ ਚਿੱਟੀਆਂ ਅੱਖਾਂ ਦਾ ਨਾ, ਗੱਬਣਾ ਗੁੱਬਣਾ ਕਿ ਨਹੀਂ ਅਜੇ? ਠੀਕ ਹੈ। ਮੋਬਾਈਲ ਰੱਖਦਾ ਕੋਈ ਕਿ ਨਹੀਂ? ਮੋਬਾਈਲ ਠੀਕ ਹੈ। ਮੋਬਾਈਲ ਨਹੀਂ ਬਈ ਬਾਈ ਕੋਲੇ, ਨਹੀਂ ਤਾਂ ਆਪਾਂ ਨੰਬਰ ਵੀ ਦੇ ਦਿੰਦੇ। ਅੱਗੇ ਇੱਕ ਹੋਰ ਪਾਠਾ ਕੀ ਬੱਕਰੀ ਇਹ ਕਿ ਬੱਕਰਾ? ਬੱਕਰੀ ਹੈ। ਠੀਕ ਹੈ।
ਆ ਬੀਟਲ ਬੱਕਰੀ ਹੈ। ਮੋਬਾਈਲ ਹੈਗਾ ਕਿ ਨਹੀਂ ਰੱਖਦੇ? ਮੋਬਾਈਲ ਨਹੀਂ ਰੱਖਦੇ ਬਾਈ। ਇਹ ਵੀ ਬੱਕਰੀ ਚੰਗੀ ਆ। ਮੰਡੀ ਤੇ ਆ ਸਕਦੇ ਬੱਕਰੀਆਂ ਖਰੀਦਣ ਵਾਸਤੇ, ਬਹੁਤ ਜ਼ਿਆਦਾ ਮੰਡੀ ਭਰਦੀ ਹੋਈ ਦੇਖ ਸਕਦੇ ਵੀਡੀਓ 'ਚ। ਤੇ ਬੱਕਰਾ ਬੀਟਲ ਕਿੰਨੇ ਕੁ ਟਾਈਮ ਦਾ ਇਹ? ਠੀਕ ਹੈ, ਸਾਲ ਕੁ ਦਾ ਬੀਟਲ ਬੱਕਰਾ ਲੈ ਕੇ ਆਏ ਬਾਈ। ਬਾਈ ਕਹਿੰਦੇ ਮੰਡੀ ਤੇ ਹੀ ਵੇਚ ਦਿਆਂਗੇ। ਤੇ ਇਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਬਰਬਰੀ ਬੱਕਰਾ। ਹਾਂਜੀ ਵੀ, ਕਿਹੜੀ ਜਗ੍ਹਾ ਤੋਂ ਆਏ ਆਪਾਂ ਵੀ?
ਬਾਈ ਨਿੰਗਾਂ ਵਾਲੇ ਤੋਂ।
ਠੀਕ ਆ। ਬੱਕਰਾ ਹੀ ਹੈ ਬਈ ਇਹ?
ਹਾਂਜੀ ਬਾਈ।
ਕੀ ਰੇਟ ਕਰਦੇ ਇਹਦਾ?
ਇਹਦਾ 16,000 ਰੁਪਏ ਬਈ।
ਠੀਕ ਆ। ਕਿੰਨੇ ਕੁ ਚਿਰ ਦਾ ਬਈ ਇਹ?
ਇਹ 5 ਮਹੀਨਿਆਂ ਦਾ।
ਠੀਕ ਹੈ। ਤੇ ਆਹ ਨਾਲ ਬੱਚੇ ਜਿਹੜੇ?
ਇਹ ਬੱਚੇ ਆ, ਬੱਕਰੇ ਹੀ ਇਹ ਆ।
ਬੱਕਰੇ ਹੀ ਆ ਵੀ? ਠੀਕ।
ਇਹਨਾਂ ਦਾ 10,000 ਰੁਪਏ ਬਈ।
ਇਹਨਾਂ ਦਾ ਯਾਰ। ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ ਆਪਣਾ ਵੀ।
94651 55210।
ਹਾਂਜੀ। ਠੀਕ ਹੈ ਬਈ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਹੋਰ ਬੀਟਲ ਬੱਕਰੀਆਂ ਆ ਗਈਆਂ। ਬਹੁਤ ਜ਼ਿਆਦਾ ਨਾਗ ਆਉਂਦੇ ਮੰਡੀ 'ਚ। ਇਹ ਡੇਲੀ ਦਾ ਮਾਲ ਹੀ ਆਉਂਦਾ ਜਿਹੜਾ ਇਹਨਾਂ ਕੋਲੇ, ਹਰੇਕ ਮੰਡੀ ਤੇ ਆਉਂਦੇ ਆ ਬਈ। ਆਹ ਦੇਸੀ ਬੱਕਰੀਆਂ ਤੇ ਬੀਟਲ ਬੱਕਰੀਆਂ ਆ ਗਈਆਂ। ਆ ਬੀਟਲ ਆ ਗਈਆਂ, ਆ ਛੋਟੇ ਕੰਨਾਂ 'ਚ ਆ ਗਈਆਂ। ਸਾਰੇ ਤਰ੍ਹਾਂ ਦਾ ਮਾਲ ਹੀ ਆਉਂਦਾ ਮੰਡੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਵਧੀਆ ਮੰਡੀ ਭਰਦੀ। ਹਾਂਜੀ ਵੀ, ਕੀ ਹਾਲ ਆ ਜੀ?
ਵਧੀਆ ਬਾਈ ਜੀ।
ਠੀਕ ਆ। ਕਿਹੜੀ ਜਗ੍ਹਾ ਤੋਂ ਆਏ ਆਪਾਂ ਵੀ?
ਮੱਲਾਂ ਤੋਂ ਬਾਈ।
ਠੀਕ ਆ। ਬਰਬਰੀ ਪੱਠ ਆ ਇਹ?
ਹਾਂ ਬਾਈ।
ਤੇ ਕੀ ਡਿਟੇਲ ਹੈ ਇਹਦੀ?
ਇਹ ਖੀਰੀ ਪਾਠਾ ਬਾਈ, 2 ਮਹੀਨੇ ਦੀ ਗੱਭਣ ਆ।
ਠੀਕ ਆ।
ਚੰਗੇ ਬੱਕਰੇ ਤੋਂ ਬਣੀ ਹੈ।
ਠੀਕ ਆ। ਕੀ ਰੇਟ ਕਰਦੇ ਇਹਦਾ ਆਪਾਂ?
ਰੇਟ 13,000 ਰੁਪਏ ਕਰਦੇ ਆ ਬਾਈ।
ਠੀਕ ਆ। ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜੂ ਬਾਈ।
ਠੀਕ ਆ। ਤੇ ਉਹ ਘਰੇ ਵੀ ਹੁੰਦੀਆਂ ਬੱਕਰੀਆਂ ਆਪਣੇ ਕੋਲ ਸੇਲ?
ਹਾਂ ਹਾਂ ਬਾਈ, ਘਰੇ ਵੀ ਹੁੰਦੀ ਆ।
ਠੀਕ ਆ। ਜੇਕਰ ਕਿਸੇ ਨੇ ਲੈਣੀ ਆ ਕਰ ਸਕਦਾ ਸੰਪਰਕ?
ਹਾਂ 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 ਬਾਈ, ਕਰ ਸਕਦਾ।
ਨੰਬਰ ਬੋਲ ਦੋ ਆਪਦਾ।
70097 00803।
ਠੀਕ ਆ। ਤੇ ਆਹ ਬੱਕਰੀ?
ਹਾਂ, ਇਹਦੇ ਦੋ ਬੱਚੇ ਆ ਵੀਰੇ।
ਠੀਕ ਆ। ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ 15,000 ਰੁਪਏ ਬਾਈ।
ਠੀਕ ਆ ਬਈ। ਪੱਠ ਬੱਕਰਾ ਮਗਰ?
ਨਹੀਂ, ਬੱਕਰੇ ਹੀ ਆ ਦੋਵੇਂ ਬਾਈ।
ਬੱਕਰੇ ਦੋਵੇਂ। ਠੀਕ ਆ। ਇਹ ਵੀ ਤੇ ਇਸੇ ਨੰਬਰ ਤੇ ਕਰ ਲਈ ਸੰਪਰਕ।
ਹਾਂ ਹਾਂ ਬਾਈ, ਇਸੇ ਨੰਬਰ ਤੇ ਕਰ।
ਠੀਕ ਹੈ ਬਈ। ਹਾਂਜੀ ਵੀ, ਕੀ ਹਾਲ ਆ ਜੀ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਤੇ ਕਿਹੜੇ ਕਿਹੜੇ ਜਾਨਵਰ ਲੈ ਕੇ ਆਏ ਆਪਾਂ ਵੀ?
ਬੱਕਰੀਆਂ ਬਾਈ ਕੋ ਮੁਰਗੇ ਆ।
ਠੀਕ ਆ। ਤੇ ਮੁਰਗੇ ਕਿੰਨੇ ਕੁ ਟਾਈਮ ਦੇ ਆ ਇਹ?
ਟਾਈਮ ਦਾ ਨਹੀਂ ਪਤਾ ਬਾਈ ਯਾਰ, ਬਾਂਗਾ ਦਿੰਦੇ ਆ।
ਠੀਕ ਆ। ਮੰਨ ਕੇ ਚੱਲ ਵਾਂਗਾ ਦਿੰਦੇ ਆ ਪੱਠੇ ਮਤਲਬ।
ਹਾਂਜੀ,
ਇਹਨਾਂ ਦਾ ਕੀ ਰੇਟ ਕਰਦੇ ਆ ਮੁਰਗਿਆਂ ਦਾ ਆਪਾਂ?
600 ਰੁਪਿਆ ਬਾਈ ਇੱਕ ਦਾ।
ਇੱਕ ਦਾ? ਸਾਰੇ ਮੁਰਗੇ ਹੀ ਆ?
ਹਾਂ, ਸੱਤ ਮੁਰਗੇ ਹੀ ਆ ਬਾਈ ਸੱਤੇ, ਹਾਂ, ਜਿਹੜਾ ਮਰਜ਼ੀ ਚੱਕ ਲਓ।
ਜਿਹੜਾ ਮਰਜ਼ੀ ਚੱਕ ਲੈ ਕੋਈ। ਠੀਕ ਆ। ਨੰਬਰ ਬੋਲਦੇ ਵੀ ਆਪਦਾ।
ਨੰਬਰ 74027 ਜੀ, 66667 ਜੀ।
ਹਾਂਜੀ। ਠੀਕ ਹੈ। ਬੱਕਰੀਆਂ ਕੀ ਡਿਟੇਲ ਆ? ਬੱਕਰੀ ਖੜੀ ਜਿਹੜੀ ਵੀ
ਬੱਕਰੀਆਂ ਬਾਈ ਇਹ ਖਾਲੀ ਆ ਹੈ ਤਾਂ।
ਖਾਲੀ ਆ ਇਹ?
ਹਾਂ, ਇਹ ਆ ਪੂਰੇ ਆ ਬਾਈ ਅੱਖ।
ਕਿੰਨੇ ਦੰਦ ਆ ਇਹ? ਪੂਰੇ ਆ?
ਹਾਂ ਹਾਂ, ਇਹਦਾ 12,000 ਰੁਪਇਆ ਬਾਈ।
ਖੱਟੀ ਅੱਖ ਚ? ਠੀਕ ਹੈ। ਤੇ ਇਹਦਾ ਕੀ ਰੇਟ ਕਰਦੇ ਆਪਾਂ? ਠੀਕ ਆ। ਤੇ ਆਹ ਬੱਕਰੀ ਇਦੋਂ ਅਗਲੀ?
12-12,000 ਹੀ ਆ ਬਾਈ ਬੱਕਰੀਆਂ ਦਾ।
ਸਾਰੀਆਂ ਦਾ?
ਹਾਂ, ਬੱਕਰੇ ਦਾ 15,000 ਆ।
ਤੇ ਆਹ ਬੱਕਰਾ? ਆਹ ਬੱਕਰੇ 15,000। ਠੀਕ ਆ। ਮੋਬਾਈਲ ਨੰਬਰ ਦੁਬਾਰਾ ਫਿਰ ਬੋਲ ਦੇ।
ਮੋਬਾਈਲ ਨੰਬਰ ਬੋਲ ਦੇ ਦੁਬਾਰਾ।
7402766667 ਜੀ।
ਠੀਕ ਹੈ। ਪਿੰਡ ਕਿਹੜਾ ਆਪਣਾ ਬਈ?
ਵਾਂਦਰ ਰੋਡ ਆ ਜੀ, ਜ਼ਿਲ੍ਹਾ ਮੋਗਾ ਜੀ।
ਠੀਕ ਆ ਬੂ। ਠੀਕ ਆ ਬਈ। ਤੇ ਬਾਕੀ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੰਡੀ ਜਿਹੜੀ ਬਹੁਤ ਜ਼ਿਆਦਾ ਭਰਦੀ ਆ। ਬੀਟਲ, ਬਰਬਰੀ, ਸਾਰੇ ਤਰ੍ਹਾਂ ਦੇ ਜਿਹੜੇ ਆਉਂਦੇ ਆ ਜਾਨਵਰ, ਮੁਰਗੀਆਂ, ਅੰਡਿਆਂ ਵਾਲੀਆਂ ਮੁਰਗੇ, ਬਹੁਤ ਵਧੀਆ ਜਾਨਵਰ ਜਿਹੜੇ ਆਉਂਦੇ ਮੰਡੀ 'ਚ। ਚਿੱਟੀਆਂ ਅੱਖਾਂ ਵਾਲੀ ਪੱਠ, ਪਾਠਾ ਇਹ ਚਿੱਟੀਆਂ ਅੱਖਾਂ 'ਚ। ਠੀਕ ਆ। ਗੱਭਣਾ ਇਹ? ਠੀਕ ਹੈ। ਆਹ ਬਰਬਰੀ ਬੀਟਲ ਪੱਠ ਲੈ ਕੇ ਆਇਆ ਬਾਈ।
ਸ਼ੌਂਕ ਵੀ ਇਹਨੂੰ ਇਹ ਜਾਨਵਰ ਨਾਲ ਸ਼ੌਂਕ ਆ, ਨਾਲ ਵੀਰੇ ਉਹ ਸਾਈਡ ਬਿਜ਼ਨਸ ਆ ਬੱਕਰੀਆਂ ਦਾ ਬਹੁਤ।
ਬਰਬਰੀ ਬੱਕਰਾ ਦੇ ਕੰਨਾਂ ਦੇ ਵਿੱਚ ਬਹੁਤ ਵਧੀਆ ਬੱਕਰਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੁਰਗੀਆਂ, ਇੱਕ ਮੁਰਗੀ। ਕੀ ਰੇਟ ਕਰਦਾ ਮੈਂ ਇਹਨਾਂ ਦਾ? ਕੀ ਰੇਟ ਹੈ?
4000।
4000 ਇਹਨਾਂ ਦਾ? ਠੀਕ ਹੈ। Mobile number? Mobile number
Mobile number 78728086।
7872 82086, ਇਹਨਾਂ ਨੰਬਰਾਂ ਸੰਪਰਕ ਕਰਕੇ ਤੁਸੀਂ ਖਰੀਦ ਲਿਓ ਵੀ।
86।
ਕਿੰਨਾ ਦੱਸਿਆ ਰੇਟ?
ਰੇਟ 4000 ਵੀ।
ਦਿਖਾ ਦੋ ਸੀ ਮੁਰਗੀ ਚੱਕ ਕੇ ਇੱਕ ਫਿਰ ਕੇ ਬੰਨੀਆਂ ਥੱਲੇ।
ਬੰਦੀਆਂ ਬਈ ਯਾਰ।
ਠੀਕ ਹੈ। ਸੀਲ ਆਈਆਂ ਇਹ?
ਹਾਂ ਬਾਈ, ਜਮਾ ਸੀ।
ਠੀਕ। ਮਾਲ ਹੀ ਆਈ ਜਾਂਦਾ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਮੰਡੀ ਭਰਦੀ ਆ, ਗੱਡੀਆਂ ਭਰੀਆਂ ਹੀ ਆਉਂਦੀਆਂ ਬੱਕਰੀਆਂ ਦੀਆਂ। ਹਾਂਜੀ, ਕੀ ਹਾਲ ਆ ਬਾਈ ਜੀ?
ਵਧੀਆ ਵੀਰੇ।
ਜਾਨਵਰ ਲੈ ਕੇ ਆਏ ਅੱਜ ਫਿਰ?
ਹਾਂਜੀ।
ਕਿਹੜੇ ਕਿਹੜੇ ਲੈਣੇ ਜਾਨਵਰ ਆਪਾਂ?
ਆਹ ਤਾਂ ਠਿੱਕਰ ਹੈ ਜੀ।
ਠੀਕ ਹੈ।
ਸੀਲ ਨਸਲ ਦੇ ਤੇ ਤਿੰਨ ਦੇਸੀ ਹੈ ਵਿੱਚ।
ਅੱਜ ਦੇਸੀ ਆ?
ਹਾਂਜੀ।
ਤੇ ਕੀ ਕੀ ਰੇਟ ਕਰਦਾ ਇਹਨਾਂ ਦੇ?
ਆ ਦੇਸੀ ਹੈ ਜੀ, ਇਹਨਾਂ ਦਾ 6-600 ਜੀ, ਇਹ ਤਿੰਨੇ ਮੁਰਗੇ ਹੈ ਜੀ।
ਠੀਕ ਹੈ।
ਤੇ ਆਹ ਜੋੜਾ ਜੋੜਾ ਜੀ।
ਆ ਦੇਸੀ ਆ ਗਏ, 6-600 ਰੁਪਏ ਰੇਟ।
ਹਾਂਜੀ ਹਾਂਜੀ।
ਠੀਕ ਹੈ।
ਆਹ ਜੋੜਾ ਜੋੜਾ, ਆਹ ਦੋਵੇਂ ਪੱਠੇ ਆ, ਪੱਠੀਆਂ ਇਹਨਾਂ ਦੀਆਂ ਵਿੱਚ ਫਿਰਦੀਆਂ ਜੀ।
ਠੀਕ ਹੈ। ਠੀਕ ਹੈ।
ਇਹਨਾਂ ਦਾ 2-2000 ਰੁਪਏ ਜੀ।
ਇਹਨਾਂ ਦੋਨਾਂ ਦਾ 2000?
ਹਾਂ, ਨਾ ਨਾ ਜੀ, ਜੋੜੇ ਇੱਕ ਜੋੜੇ ਦਾ 2000 ਜੀ।
ਅੱਛਾ, ਇੱਕ ਜੋੜੇ ਦਾ 2000 ਰੁਪਏ।
ਹਾਂਜੀ।
ਕਿਹੜੇ ਪਿੰਡੋਂ ਆਏ ਆ?
ਕੌਣੀ ਤੋਂ ਜੀ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ ਉਹਦਾ।
ਮੋਬਾਈਲ ਨੰਬਰ 94642 08499।
ਠੀਕ ਆ। ਉਹ ਜਾਨਵਰ ਹੁੰਦੇ ਡੇਲੀ ਜੇ ਕੇ ਹੋਰ ਵੀ ਕਿਸੇ ਨੇ ਖਰੀਦ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਈ। ਆਹ ਬੀਟਲ ਬੱਕਰੀਆਂ ਆ ਗਈਆਂ, ਬੱਕਰੇ, ਇਹਨਾਂ ਦਾ ਸੌਦਾ ਚੱਲੀ ਜਾਂਦਾ ਉਹਦਾ, ਸੌਦਾ ਕਰੀ ਜਾਂਦੇ ਬਈ। ਬਹੁਤ ਚੰਗੇ ਕੁਆਲਿਟੀ ਦੇ ਦੇ ਸਕਦੇ।